ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ ਜਾਰੀ ਹੈ, ਤਾਂ ਘਰ ਘਰ ਦੇ ਵਿੱਚ ਹੁਣ ਇਹ ਮੁਹਿੰਮ ਪਹੁੰਚ ਚੁੱਕੀ ਹੈ, ਕਿਉਂਕਿ ਸਾਰਾ ਪੰਜਾਬ ਇਕਜੁੱਟ ਆ ਰਿਹਾ ਤੇ ਨਸ਼ਿਆਂ ਨੂੰ ਕਰਾਰੀ ਹਾਰ ਦਿੱਤੀ ਜਾ ਰਹੀ ਹੈ। ਤਾਂ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿੱਦਾਂ ਪ੍ਰਚਾਰ ਕੀਤਾ ਜਾ ਰਿਹਾ? ਹੁਣ ਗ੍ਰਾਮ ਸਭਾਵਾਂ ਜਿਹੜੀਆਂ ਲੱਗ ਰਹੀਆਂ ਨੇ, ਕੀ ਸੰਦੇਸ਼ ਦਿੱਤਾ ਜਾ ਰਿਹਾ ਜੀ?
ਦੇਖੋ, ਗੱਲ ਇਹ ਆ ਵੀ ਤੁਸੀਂ ਸਾਰਿਆਂ ਨੇ ਆਪੇ ਆਪਣੇ ਅੱਖਾਂ ਨਾਲ ਦੇਖ ਰਹੇ ਹੋ ਵੀ ਇੱਕ ਵੱਡਾ ਹੁੰਗਾਰਾ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਉਹਨੂੰ ਵੀ ਇੱਕ ਵੱਡਾ ਹੁੰਗਾਰਾ ਜਿਹੜਾ ਉਹ ਲੋਕਾਂ ਦਾ ਮਿਲ ਰਿਹਾ। ਔਰ ਹਰ ਘਰ ਦਾ ਹਰ ਇੱਕ ਵਿਅਕਤੀ ਹੈ ਜਿਹੜਾ ਉਹ ਹੁਣ ਨਸ਼ਿਆਂ ਦੇ ਵਿਰੁੱਧ ਡਟਣ ਲਈ ਤਿਆਰ ਆ ਤੇ ਡਟ ਚੁੱਕਿਆ। ਔਰ ਜਿੱਦਾਂ ਲੋਕਾਂ ਦੇ ਵਿੱਚ ਜੋਸ਼ ਆ, ਜਿੱਦਾਂ ਮੈਂ ਪਿੰਡਾਂ ਵਿੱਚ ਜਾ ਰਿਹਾ ਤੇ ਮੈਨੂੰ ਇਹ ਲੱਗਦਾ ਵੀ ਲੋਕ ਹੁਣ ਅਸੀਂ ਨਹੀਂ, ਸਾਨੂੰ ਕੁਝ ਕਰਨ ਦੀ ਲੋੜ ਨਹੀਂ ਪੈਣੀ, ਸ਼ਾਇਦ ਪੁਲਿਸ ਨੂੰ ਵੀ ਕੁਝ ਕਰਨ ਦੀ ਲੋੜ ਨਾ ਪਵੇ ਤੇ ਇਹ ਲੋਕਾਂ ਦੀ ਆਪਣੇ ਹੱਥ ਵਿੱਚ ਮੁਹਿੰਮ ਨੂੰ ਲੈ ਲੈਣਗੇ ਤੇ ਫੜ ਫੜ ਕੇ ਲੋਕ ਪੁਲਿਸ ਦੇ ਹਵਾਲੇ ਜਿਹੜੇ ਨਸ਼ੇ ਤਸਕਰ ਆ ਉਹਨਾਂ ਨੂੰ ਕਰਨਗੇ। ਔਰ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਲੋਕਾਂ ਨੇ ਆਸ ਰੱਖ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਵੀ ਸਾਡੇ ਬੱਚਿਆਂ ਨੂੰ ਰਾਹਤ ਮਿਲੂਗੀ, ਸਾਨੂੰ ਰਾਹਤ ਮਿਲੂਗੀ, ਸਾਡੇ ਬੱਚੇ ਨਸ਼ਾ ਮੁਕਤ ਹੋ ਜਾਣਗੇ, ਤੇ ਆਉਣ ਵਾਲੇ ਕੁਝ ਹੀ ਟਾਈਮ ਦੇ ਵਿੱਚ ਇਹ ਟਾਈਮ ਆ ਗਿਆ ਹੁਣ ਵੀ ਜਿਹੜਾ ਸਾਡਾ ਪੰਜਾਬ ਆ ਇਹ ਨਸ਼ਾ ਮੁਕਤ ਹੋਊਗਾ ਔਰ ਜਿਹੜੇ ਪਰਿਵਾਰ ਨੇ ਉਹ ਆਪਣੇ ਘਰ ਦੇ ਵਿੱਚ, ਬੱਚੇ ਨੇ ਜਿਹੜੇ ਆਪਣੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿਣਗੇ ਤੇ ਕੰਮ ਕਰਕੇ ਆਪਣੇ ਮਾਂ-ਪਿਓ ਦੀ ਸੇਵਾ ਕਰਨਗੇ ਜਾਂ ਆਪਣੇ ਬੱਚਿਆਂ ਦਾ ਜਿਹੜਾ ਪੇਟ ਆ ਉਹ ਪਾਲਣਗੇ।
ਸਰ, ਜਿਹੜੇ ਨੌਜਵਾਨ ਚਾਹਵਾਨ ਨੇ ਨਸ਼ਾ ਛੱਡਣ ਦੇ ਲਈ ਅੱਗੇ ਆ ਰਹੇ ਨੇ, ਜਿਵੇਂ ਥਾਣਿਆਂ 'ਚ ਪਹੁੰਚ ਰਹੇ ਨੇ, ਉਹਨਾਂ ਵਾਸਤੇ ਕਿੱਦਾਂ ਦੇ ਪ੍ਰਬੰਧ ਸਰਕਾਰ ਕਰ ਰਹੀ ਹੈ?
ਉਹਨਾਂ ਨੇ ਮੈਂ ਪਹਿਲਾਂ ਆਪਣੀ ਸਪੀਚ ਵਿੱਚ ਵੀ ਕਿਹਾ, ਹਰ ਜਗ੍ਹਾ ਕਹਿਣਾ ਹੈ ਬਈ ਸਰਕਾਰ ਨੇ ਜਿਹੜੇ ਪਹਿਲੇ ਜਿੰਨੇ ਬੈੱਡ ਸੀ ਉਦੋਂ 4000 ਬੈੱਡ ਹੋਰ ਪਲੱਸ ਕਰਤੇ ਨੇ ਨਸ਼ਾ ਛਡਾਊ ਜਿਹੜੇ ਕੇਂਦਰ ਨੇ, ਉਹ ਤਾਂ ਕੀਤੇ ਨੇ ਕਿਉਂਕਿ ਹੁਣ ਨਸ਼ੇ ਦੀ ਚੇਨ ਆ ਜਿਹੜੀ ਉਹ ਟੁੱਟ ਚੁੱਕੀ ਆ ਤੇ ਉਹਦੇ ਲਈ ਸਪਲਾਈ ਬੰਦ ਹੋ ਚੁੱਕੀ ਹੈ ਤੇ ਜਿਹੜੇ ਬੱਚੇ ਵਿਚਾਰੇ ਨਸ਼ੇ ਤੇ ਲੱਗ ਗਏ ਗਲਤ ਕੰਮ ਤੇ, ਉਹਨਾਂ ਨੂੰ ਸਹੀ ਲਾਈਨ ਤੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਨਸ਼ਾ ਛਡਾਉਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਨਸ਼ਾ ਛਡਾਊ ਕੇਂਦਰ ਬਣਾਏ ਗਏ ਨੇ। ਸਾਡੇ 66 ਸੈਕਟਰ ਦੇ ਵਿੱਚ ਵੀ ਨਸ਼ਾ ਛਡਾਊ ਕੇਂਦਰ ਹੈ ਜਿਹੜਾ, ਉਹ ਅਪਗ੍ਰੇਡ ਕੀਤਾ ਗਿਆ। ਪਹਿਲਾਂ 50 ਬੈੱਡਡ ਸੀ ਤੇ ਹੁਣ ਉਹ 100 ਬੈੱਡਡ ਕੀਤਾ ਗਿਆ ਔਰ ਉਹ ਫੁੱਲ ਆ, ਕਿਉਂਕਿ ਇੱਥੋਂ ਪਤਾ ਚੱਲਦਾ ਵੀ ਪਹਿਲਾਂ ਜਿੱਥੇ ਦੋ ਚਾਰ ਹੁੰਦੇ ਸੀ ਪੇਸ਼ੈਂਟ, ਉੱਥੇ ਹੁਣ ਭਰਿਆ ਪਿਆ। ਵੀ ਇਹਦਾ ਮਤਲਬ ਇਹ ਆ ਵੀ ਨਸ਼ੇ ਦੀ ਚੇਨ ਟੁੱਟ ਰਹੀ ਆ ਤੇ ਬੱਚੇ ਆਪ ਖੁਦ ਬਖੁਦ ਜਿਹੜੇ ਨੇ ਉਹ ਨਸ਼ਾ ਛੱਡਣ ਆ ਰਹੇ ਨੇ। ਤੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਵੀ ਪ੍ਰੇਰਿਤ ਕਰ ਰਹੇ ਹਾਂ ਵੀ ਕੋਈ ਵੀ ਜਿਹੜਾ ਬੱਚਾ ਨਸ਼ਾ ਕਰਦਾ, ਉਹਨੂੰ ਇੱਜ਼ਤ ਮਾਣ ਦੇ ਕੇ ਬਚਾ ਪੁਚਕਾਰ ਕੇ ਉੱਥੇ ਤੱਕ ਲੈ ਕੇ ਆਓ, ਤਾਂ ਕਿ ਅਸੀਂ ਉਹਨਾਂ ਨੂੰ ਨਸ਼ਾ ਛੁਡਵਾ ਸਕੀਏ ਤੇ ਨਸ਼ਾ ਛੁਡਵਾ ਕੇ ਉਹਨੂੰ ਕੰਮਕਾਰ ਦੀ ਟ੍ਰੇਨਿੰਗ ਦੇ ਕੇ ਰੁਜ਼ਗਾਰ ਤੇ ਵੀ ਲਾ ਸਕੀਏ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਅੱਜ ਮੋਹਾਲੀ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ ਬਲੋਂਗੀ, ਬੱਲੋ ਮਾਜਰਾ ਜਾਂ ਬਲਿਆਲੀ, ਉੱਥੇ ਪਹੁੰਚੇ ਨੇ। ਲੋਕਾਂ ਨੂੰ ਸਹੁੰ ਵੀ ਚੁਕਵਾਈ ਗਈ ਹੈ ਕਿ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਨਾ ਕਰੇ ਤੇ ਨਾਲ ਹੀ ਇਹ ਵੀ ਸਹੁੰ ਚੁਕਵਾਈ ਗਈ ਹੈ ਕਿ ਜੇਕਰ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਤਾਂ ਉਸਦੀ ਪਿੰਡ ਦਾ ਕੋਈ ਵੀ ਵਿਅਕਤੀ ਜ਼ਮਾਨਤ ਨਹੀਂ ਦੇਵੇਗਾ, ਉਸਦੀ ਸਿਫਾਰਿਸ਼ ਨਹੀਂ ਕਰੇਗਾ। ਤਾਂ ਕਹਿ ਸਕਦੇ ਹਾਂ ਨਸ਼ਿਆਂ ਨੂੰ ਕਰਾਰੀ ਮਾਰ, ਸਾਰਾ ਪੰਜਾਬ ਜਦੋਂ ਖੜੇਗਾ ਇੱਕਸਾਰ, ਤਾਂ ਸਾਰਾ ਪੰਜਾਬ ਇੱਕਸਾਰ ਖੜਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜੋ ਗ੍ਰਾਮ ਸਭਾ ਦਾ ਆਯੋਜਨ ਕੀਤਾ ਗਿਆ ਹੈ, ਉਹ ਸਫਲਤਾਪੂਰਵਕ ਜਾਰੀ ਹੈ ਤੇ ਪਿੰਡ ਪਿੰਡ ਦੇ ਵਿੱਚ ਹੁਣ ਲੋਕ ਨੇ ਜਿਹੜੇ ਇਕੱਠੇ ਹੋ ਰਹੇ ਨੇ, ਉਹਨਾਂ ਵੱਲੋਂ ਸਹੁੰ ਚੁੱਕੀ ਜਾ ਰਹੀ ਹੈ ਕਿ ਉਹ ਆਪਣੇ ਪਿੰਡ ਦੇ ਵਿੱਚ ਨਸ਼ਾ ਨਹੀਂ ਰਹਿਣ ਦੇਣਗੇ, ਨਸ਼ਾ ਖਤਮ ਕਰਨਗੇ। ਤਾਂ ਇਹੀ ਸੰਦੇਸ਼ ਹੈ ਜਿਹੜਾ ਪੰਜਾਬ ਸਰਕਾਰ ਲਗਾਤਾਰ ਦੇ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਯਾਨੀ ਕਿ ਇਹ ਮੁਹਿੰਮ ਹੈ ਜਿਹੜੀ ਹੁਣ ਸਫਲਤਾਪੂਰਵਕ ਅੱਗੇ ਵਧ ਰਹੀ ਹੈ ਤੇ ਪਿੰਡਾਂ ਦੇ ਵਿੱਚ ਵੀ ਹੁਣ ਘਰ ਘਰ ਗੱਲ ਚੱਲ ਰਹੀ ਹੈ ਕਿ ਨਸ਼ਿਆਂ ਨੂੰ ਕਰਾਰੀ ਹਾਰ ਦੇਣੀ ਆ। ਤਾਂ ਕਰਾਰੀ ਹਾਰ ਦੇਣ ਦਾ ਮਨ ਨੇ ਜਿਹੜੇ ਪੰਜਾਬ ਦੇ ਲੋਕ ਬਣਾ ਚੁੱਕੇ ਨੇ ਤੇ ਇਹ ਤਸਵੀਰਾਂ ਨੇ ਜਿਹੜੀਆਂ ਮੋਹਾਲੀ ਦੇ ਨਾਲ ਪਿੰਡਾਂ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਨੇ, ਜਿੱਥੇ ਵਿਧਾਇਕ ਕੁਲਵੰਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਵੱਲੋਂ ਸਹੁੰ ਚੁਕਵਾਈ ਗਈ ਹੈ ਕਿ ਉਹ ਆਪਣੇ ਪਿੰਡ ਦੇ ਵਿੱਚ ਨਸ਼ਾ ਨਹੀਂ ਰਹਿਣ ਦੇਣਗੇ। ਨਾਲ ਹੀ ਕੁਲਵੰਤ ਸਿੰਘ ਨੇ ਆਖਿਆ ਕਿ ਜੋ ਵੀ ਨੌਜਵਾਨ ਨਸ਼ਾ ਛੱਡਣ ਦੇ ਚਾਹਵਾਨ ਨੇ, ਉਹਨਾਂ ਦੇ ਲਈ ਵੀ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਓਟ ਸੈਂਟਰਾਂ ਦੇ ਵਿੱਚ ਡਾਕਟਰ ਤਾਇਨਾਤ ਕੀਤੇ ਗਏ ਨੇ ਤੇ ਬਹੁਤ ਜਲਦ ਪੰਜਾਬ ਹੈ ਜਿਹੜਾ ਨਸ਼ਾ ਮੁਕਤ ਪੰਜਾਬ ਬਣੇਗਾ। ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤਜਿੰਦਰ ਚੰਦੀ, ਦਾ ਅਨਮਿਊਟ, ਮੋਹਾਲੀ।